Hello, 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 hello. Hello student, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਸਾਡੀ ਲਾਈਵ ਹੋ ਚੁੱਕੀ ਹੈ। ਸੋ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਵੀ ਤੁਸੀਂ ਕਿੰਨੇ ਜਣੇ ਸ਼ੋਅ ਕਰ ਰਹੇ ਹੋ, ਕਿੰਨੇ ਜਣੇ ਕਲਾਸ ਦੇਖ ਰਹੇ ਹੋ, ਹਾਂ, ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਸੋ ਜਿਹੜੇ ਬੱਚੇ ਹਾਲੇ ਤੱਕ WhatsApp group ਦੇ ਵਿੱਚ ਜਾਂ Telegram group ਦੇ ਵਿੱਚ ਜੁਆਇਨ ਨਹੀਂ ਹੋਏ, ਤੁਸੀਂ ਇਹਨਾਂ ਨੰਬਰਾਂ ਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਵੀ। ਸੋ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਪੇਪਰ 1 ਵਾਲਾ ਤੇ ਪੇਪਰ 2 ਵਾਲਾ, ਠੀਕ ਹੈ, ਹਾਂ, ਸੋ ਬੱਚੇ ਵੀ ਕੋਰਸ ਨੇ ਜਿਹੜੇ ਲੈ ਸਕਦੇ ਨੇ, ਠੀਕ ਹੈ। 2499 ਵਿੱਚ ਸਿਰਫ ਤੁਹਾਨੂੰ ETT ਵਾਲਾ ਮਿਲ ਰਿਹਾ ਤੇ SST Punjabi BEd ਵਾਲਾ ਤੁਹਾਨੂੰ ਮਿਲ ਰਿਹਾ ਪੇਪਰ 2 ਵਾਲਾ 2999 ਦੇ ਵਿੱਚ, ਠੀਕ ਹੈ ਬਈ। ਸੋ ਇਹਨੂੰ ਤੁਸੀਂ ਜੁਆਇਨ ਕਿਵੇਂ ਕਰਨਾ? ਪਲੇ ਸਟੋਰ ਦੇ ਵਿੱਚੋਂ ਜਾ ਕੇ ਐਪ ਨੂੰ ਤੁਸੀਂ ਫ੍ਰੀ ਦੇ ਵਿੱਚ ਡਾਊਨਲੋਡ ਆ ਜਿਹੜਾ ਕਰ ਸਕਦੇ ਹੋ, ਠੀਕ ਹੈ। ਇਹ ਆਪਣੇ ਐਪ ਦਾ ਲੋਗੋ ਹੈ। ਫਸਟ ਕੁਐਸਚਨ ਵੀ ਸਕਰੀਨ ਦੇ ਉੱਪਰ ਆ ਚੁੱਕਿਆ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ, ਸਭ ਨੂੰ ਬਈ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ। ਸੋ ਹੁਣ ਕਲਾਸ ਦੇ ਉੱਪਰ ਫੋਕਸ ਕਰੀਏ ਬਈ ਆਪਾਂ। ਸੋ ਇੱਕ ਵਾਰੀ ਸਭ ਤੋਂ ਪਹਿਲਾਂ ਥੰਬਸ ਅਪ ਕਰਕੇ ਦੱਸ ਦਿਓ, ਕਲਾਸ ਸਹੀ ਚੱਲ ਰਹੀ ਹੈ, ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਹੈ, ਤਾਂ ਕਿ ਆਪਾਂ ਅੱਗੇ ਚੱਲ ਸਕੀਏ, ਠੀਕ ਹੈ ਬਈ। ਹਾਂ, ਫਸਟ ਕੁਐਸਚਨ ਵੀ ਸਕਰੀਨ ਦੇ ਉੱਪਰ ਆ ਚੁੱਕਿਆ। ਕਹਿੰਦੇ ਆਮ ਨਾਮ ਚੁਣੋ, ਆਮ ਨਾਮ। ਮੇਰੇ ਲਈ ਸਿਰਫ 4 ਜਣੇ ਸ਼ੋਅ ਹੋ ਰਹੇ ਨੇ ਬਈ। ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ। ਹਾਂ, ਜੈ ਹਿੰਦ ਬਈ, ਠੀਕ ਹੈ।
ਇੱਕ ਵਾਰੀ ਕਲਾਸ ਨੂੰ ਰਾਜੇ ਸ਼ੇਅਰ ਕਰ ਦਿਓ, ਸਿਰਫ 5 ਜਣੇ ਸ਼ੋਅ ਹੋ ਰਹੇ ਨੇ ਅੱਜ ਤਾਂ। ਵੈਸੇ ਵੀ ਆਪਾਂ 10-15 ਮਿੰਟ ਲੇਟ ਆ, ਫਿਰ ਵੀ ਸਟੂਡੈਂਟ ਨਹੀਂ ਪੂਰੇ ਹੁੰਦੇ ਨਾ। ਚਲੋ, ਫਸਟ ਕੁਐਸਚਨ ਦਾ ਆਨਸਰ ਆਊਗਾ ਵੀ ਤੁਹਾਡਾ, ਚਾਰ ਆਪਸ਼ਨਾਂ ਨੇ, ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਠੀਕ ਹੈ, ਪਿੰਡ, ਦਰਿਆ ਅਤੇ ਸ਼ਹਿਰ। ਹਾਂ, ਆਮ ਨਾਮ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੁਰਖਵਾਚਕ ਪੜਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪ੍ਰਕਾਰ ਹੈ, ਠੀਕ ਹੈ, ਪੁਕਾਰ ਨਹੀਂ, ਪ੍ਰਕਾਰ। ਪੁਰਖਵਾਚਕ ਪੜਨਾਮ ਕਹਿੰਦੇ ਕਿੰਨੀ ਪ੍ਰਕਾਰ ਦੇ ਹੁੰਦੇ ਨੇ? 4 ਦੇ, 3 ਦੇ, 2 ਦੇ ਜਾਂ 5 ਦੇ? 4, 2, 3 ਜਾਂ 5। ਪੜਨਾਮ ਕਿੰਨੀ ਪ੍ਰਕਾਰ ਦੇ ਹੁੰਦੇ? ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਪੜਨਾਮ ਦੀਆਂ ਕਿਸਮਾਂ ਕਿੰਨੀਆਂ ਨੇ। ਪੜਨਾਮ ਦੀ ਕਿਸਮਾਂ ਨੇ ਭਾਈ 6, ਠੀਕ ਹੈ। ਪਿੱਛੇ ਆਪਾਂ ਕੀਤਾ ਨਾਮ, ਨਾਮ ਦੀ ਕਿਸਮਾਂ ਨੇ 5, ਠੀਕ ਹੈ। ਸੋ ਗੱਲ ਹੋ ਰਹੀ ਇੱਥੇ ਪੁਰਖਵਾਚਕ ਪੜਨਾਮ ਦੀ। ਸੋ ਪੁਰਖਵਾਚਕ ਪੜਨਾਮ ਦੀ ਕਿਸਮਾਂ ਹੁੰਦੀਆਂ ਨੇ 3, ਉੱਤਮ, ਮੱਧਮ ਤੇ ਅਨਿਆ, ਠੀਕ ਹੈ। ਹਾਂ, ਗੁੱਡ ਆਫਟਰਨੂਨ ਬਾਈ ਜਿਹੜੇ ਲੇਟ ਆ ਰਹੇ ਹੋ, ਗੁੱਡ ਆਫਟਰਨੂਨ। ਉਸ ਤੋਂ ਬਾਅਦ ਦੇਖੋ, ਪੁਰਖਵਾਚਕ ਪੜਨਾਮ ਦੀ ਕਿਸਮਾਂ ਹੁੰਦੀਆਂ ਨੇ 3। ਉਸ ਤੋਂ ਬਾਅਦ ਦੇਖੋ, ਕਹਿੰਦੇ ਉਸ ਨੂੰ ਬਹੁਤ ਸਮਝਾਇਆ, ਫਿਰ ਵੀ ਉਸਨੇ ਬੁਰੇ ਲੋਕਾਂ ਦਾ ਸਾਥ ਨਹੀਂ ਛੱਡਿਆ। ਵਾਕ ਵਿੱਚ ਜਿਹੜਾ ਫੇਰ ਵੀ ਹੈ, ਇਹ ਕੀ ਸ਼ਬਦ ਹੈ? ਆਪਾਂ ਕਿਸੇ ਨੂੰ ਕਹਿ ਦਈਏ ਵੀ ਭਾਈ ਤੁਸੀਂ ਬੁਰੇ ਲੋਕਾਂ ਦਾ ਸਾਥ ਛੱਡ ਦਿਓ, ਹਨਾ, ਆਪਾਂ ਕਿਸੇ ਨੂੰ ਸਮਝਾ ਰਹੇ ਹਾਂ ਬਾਰ-ਬਾਰ, ਪਰ ਉਹ ਆਪਣੀ ਗੱਲ ਨਹੀਂ ਮੰਨ ਰਿਹਾ ਨਾ, ਵੀ ਫੇਰ ਵੀ ਉਹ ਮੰਨਦਾ ਨਹੀਂ। ਹੁਣ ਜੇ ਮੈਂ ਇੱਥੇ ਅੱਧੇ ਬੱਚਿਆਂ ਨੂੰ ਕਹਦੇ ਵੀ ਕਲਾਸ ਸ਼ੇਅਰ ਕਰ ਦਿਆ ਕਰੋ, ਫੇਰ ਵੀ ਉਹ ਕਲਾਸ ਨਹੀਂ ਸ਼ੇਅਰ ਕਰਦੀ। ਇੱਥੇ ਜਿਹੜੇ ਫੇਰ ਵੀ ਸ਼ਬਦ ਉਹ ਕੀ ਹੈ? ਉਹ ਯੋਜਕ, ਸੰਬੰਧਕ, ਸੰਬੰਧਕ, ਠੀਕ ਹੈ, ਵਿਸ਼ੇਸ਼ਣ ਜਾਂ ਕਿਰਿਆ ਵਿਸ਼ੇਸ਼ਣ। ਕਰੋ ਬਈ ਆਨਸਰ। ਹਾਂ, ਆਨਸਰ ਕਰਦੇ ਜਾਓ ਰਾਜੇ, ਕੀ ਆਨਸਰ ਬਣੇਗਾ? ਕੁਐਸਚਨ ਨੰਬਰ 3 ਤੇ ਪਹੁੰਚ ਚੁੱਕੇ ਹਾਂ ਵੀ ਆਪਾਂ, ਥੋੜੀ ਸਪੀਡ ਖਿੱਚੋ। ਹਾਂ, ਸਿਰਫ 6 ਜਣੇ ਨੇ। ਚਲੋ ਫਿਰ ਆਪਾਂ ਵੀ ਜਲਦੀ ਜਲਦੀ ਕੰਮ ਨਿਬੇੜ ਦਿੰਦੇ ਹਾਂ ਨਾ। ਸੋ ਤਾਂ ਰਾਈਟ ਆਨਸਰ ਬਣੂਗਾ ਤੁਹਾਡਾ 1, ਯੋਜਕ, ਠੀਕ ਹੈ ਬਈ। ਸ਼ੁੱਧ ਪੰਜਾਬੀ ਰੂਪ ਦੱਸੋ, ਸ਼ੁੱਧ ਪੰਜਾਬੀ ਰੂਪ ਕੀ ਹੋਊਗਾ? ਚਾਰ ਆਪਸ਼ਨਾਂ ਨੇ, ਸ਼ਨੀਵਾਰ, ਸ਼ਨੀਵਾਰ, ਸ਼ਨੀਵਾਰ ਜਿਹੜਾ ਦਿਨ ਦਾ ਨਾਮ ਹੈ, ਇਸ ਨੂੰ ਆਪਾਂ ਸ਼ੁੱਧ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਕਿਸ ਤਰ੍ਹਾਂ ਲਿਖਾਂਗੇ? ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 3, ਠੀਕ ਹੈ ਬਈ, ਸ਼ਨੀਚਰਵਾਰ। ਹਾਂ, ਪੰਜਾਬੀ ਦੇ ਵਿੱਚ ਰੂਪ ਲਿਖਣਾ ਤੁਸੀਂ, ਪੰਜਾਬੀ ਦੇ ਵਿੱਚ ਇੰਗਲਿਸ਼ ਨੂੰ ਟਰਾਂਸਲੇਟ ਕਰਕੇ ਪੰਜਾਬੀ ਦਾ ਸਹੀ ਆਨਸਰ ਚੂਜ਼ ਕਰਨਾ ਤੁਸੀਂ। ਸਵੈ ਚਾਲਿਤ, ਖੁਦ ਮੁਖਤਿਆਰ, ਮੁਖਤਿਆਰ ਜਾਂ ਕੋਈ ਨਹੀਂ। 5 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ। 5 ਨੰਬਰ ਦਾ ਆਨਸਰ ਕਰੋ ਬਈ, ਕੀ ਬਣੂਗਾ? ਹਾਂ, ਕਰੋ ਬਈ ਆਨਸਰ। ਗੁੱਡ ਆਫਟਰਨੂਨ ਰਾਜੇ ਜਿਹੜੇ ਲੇਟ ਆ ਰਹੇ ਹੋ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬਈ 2, ਖੁਦ ਮੁਖਤਿਆਰ, ਠੀਕ ਹੈ। ਅੱਧ ਮਾਰਚ ਤੋਂ ਕਹਿੰਦੇ ਅੱਧ ਅਪ੍ਰੈਲ ਤੱਕ ਦੇਸੀ ਮਹੀਨਾ ਕਿਹੜਾ ਹੁੰਦਾ ਹੈ? ਅੱਧ ਮਾਰਚ ਤੋਂ ਅੱਧ ਅਪ੍ਰੈਲ ਦੇਸੀ ਮਹੀਨਾ ਕਿਹੜਾ ਹੋਊਗਾ? ਵਿਸਾਖ, ਕੱਤਕ, ਚੇਤ ਜਾਂ ਮੱਘਰ? ਵਿਸਾਖ, ਕੱਤਕ, ਚੇਤ ਜਾਂ ਮੱਘਰ। ਕਰੋ ਬਈ ਆਨਸਰ, ਕੀ ਬਣੇਗਾ? ਹਾਂ, ਆਨਸਰ ਕਰੋ ਬਈ।
ਹਾਂ, ਕਰੋ ਬਈ। ਕੀ ਕਹਿੰਦੇ ਹੋ ਜੀ? ਫੁੱਟ ਵਿਸ਼ ਕਰਦਾ ਮੈਡਮ ਜੀ, ਫੁੱਟ ਮਤਲਬ? ਅਰਸ਼ਦੀਪ, ਕੀ ਕਹਿਣਾ ਚਾਹ ਰਹੇ ਹੋ ਜੀ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 6 ਦਾ, ਹਾਂ, 3, ਠੀਕ ਹੈ, ਚੇਤ। ਇੱਕ ਇਹ ਵੀ ਗੱਲ ਯਾਦ ਰੱਖਣੀ, ਬਾਰ-ਬਾਰ ਮੈਂ ਕਹਿ ਰਹੀ ਹੁੰਦੀ ਜਦੋਂ ਕੋਈ ਆਪਾਂ ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਨੇ ਕਲਾਸ ਦੇ ਵਿੱਚ, ਜਿਹੜੇ ਦੇਸੀ ਮਹੀਨੇ ਦਾ ਭਾਈ ਸਹੀ ਤਰਤੀਬ ਹੁੰਦੀ ਹੈ, ਉਹ ਚੇਤ ਤੋਂ ਸਟਾਰਟ ਹੁੰਦੀ ਹੈ ਤੇ ਫੱਗਣ ਤੇ ਐਂਡ ਹੁੰਦਾ ਜਾ ਕੇ, ਠੀਕ ਹੈ ਬਈ। ਕਹਿੰਦੇ ਉਹ ਬਹੁਤ ਘੱਟ ਬੋਲਦਾ ਹੈ, ਵਾਕ ਵਿੱਚ ਬਹੁਤ ਕੀ ਹੈ? ਇੱਕ ਵਾਕ ਆਪਣੇ ਲਈ ਕਹਿੰਦੇ ਬਹੁਤ ਘੱਟ ਬੋਲਦਾ ਹੈ, ਬਹੁਤ, ਇਹਦੇ ਵਿੱਚ ਜਿਹੜਾ ਬਹੁਤ ਸ਼ਬਦ ਉਹ ਕੀ ਹੈ? ਮਾਤਰਾ ਬੋਧਕ ਕਿਰਿਆ ਵਿਸ਼ੇਸ਼ਣ, ਪ੍ਰੇਰਨਾਰਥਕ ਕਿਰਿਆ, ਪਰਿਮਾਣਵਾਚਕ ਵਿਸ਼ੇਸ਼ਣ ਜਾਂ ਕੋਈ ਵੀ ਨਹੀਂ। ਕੁਐਸਚਨ ਨੰਬਰ 7 ਤੇ ਪਹੁੰਚ ਚੁੱਕੇ ਵੀ, ਆਨਸਰ ਕਰਦੇ ਜਾਓ, ਕੀ ਬਣੇਗਾ? ਹਾਂ, ਕਰੋ ਬਈ ਆਨਸਰ ਇਹਦਾ, ਸੌਰੀ, 7 ਦਾ ਆਨਸਰ ਕੀ ਬਣੂਗਾ ਵੀ? ਜਿਹੜੇ ਪਿੱਛੇ ਤੁਰੇ ਫਿਰਦੇ ਨੇ 6 ਤੇ, ਉਹ ਰੀਫਰੈਸ਼ ਮਾਰ ਕੇ ਵੀਡੀਓ ਨੂੰ ਅੱਗੇ ਆ ਜਾਓ ਵੀ, ਨਾਲ ਰਲਣ ਦੀ ਕੋਸ਼ਿਸ਼ ਕਰੋ, ਠੀਕ ਹੈ। ਸਟੂਡੈਂਟ ਹੀ ਨੌ ਜਿਹੜੇ ਵਾਚ ਕਰ ਰਹੇ ਨੇ, ਕਲਾਸ ਲਾਉਣ ਦੀ ਕੋਈ ਇੰਟਰਸਟ ਨਹੀਂ ਰਿਹਾ ਬੱਚਿਆਂ ਨੂੰ, ਹਨਾ? ਸੋ ਉਹਦਾ ਰਾਈਟ ਆਨਸਰ ਬਣੂ ਤੁਹਾਡਾ 1, ਮਾਤਰਾ ਬੋਧਕ ਕਿਰਿਆ ਵਿਸ਼ੇਸ਼ਣ, ਠੀਕ ਹੈ ਬਈ। ਸੁਰ ਨਾਸਿਕਤਾ ਪੰਜਾਬੀ ਭਾਸ਼ਾ ਵਿੱਚ ਹਨ। ਸੁਰ ਨਾਸਿਕਤਾ ਪੰਜਾਬੀ ਭਾਸ਼ਾ ਦੇ ਵਿੱਚ ਕੀ ਆਉਣਗੇ? ਖੰਡੀ, ਅਖੰਡੀ, ਵਿਅੰਜਨ ਜਾਂ ਸਵਰ? ਕਰੋ ਬਈ ਆਨਸਰ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 8 ਦਾ 1, ਖੰਡੀ ਧੁਨੀਆਂ ਦੇ ਵਿੱਚ ਨੇ, ਠੀਕ ਹੈ, ਸੁਰ ਤੇ ਨਾਸਿਕਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਕਹਿੰਦੇ ਗੁਰਦੁਆਰਿਆਂ ਉੱਪਰ ਅਧਿਕਾਰ ਕਿਹਨਾਂ ਦਾ ਸੀਗਾ? ਕਾਂਗਰਸ ਦਾ, ਅੰਗਰੇਜ਼ਾਂ ਦਾ, ਮਹੰਤਾਂ ਦਾ ਜਾਂ ਮੁਸਲਿਮ ਲੀਗ ਦਾ? ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 3, ਠੀਕ ਹੈ ਬਈ, ਮਹੰਤਾਂ ਦਾ। ਸ਼ੁੱਧ ਸ਼ਬਦ ਦੱਸੋ। ਵਹੁਟੀ ਦਾ ਸਹੀ ਪੰਜਾਬੀ ਦੇ ਅਨੁਵਾਦ ਕਰਨਾ ਤੁਸੀਂ ਸਹੀ ਪੰਜਾਬੀ ਦੇ ਵਿੱਚ, ਠੀਕ ਹੈ, ਸ਼ੁੱਧ ਕੱਢ ਕੇ ਲੈ ਕੇ ਆਉਣਾ, ਕੀ ਆਨਸਰ ਬਣੇਗਾ? ਹਾਂ, ਵਹੁਟੀ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਵਹੁਟੀ, ਠੀਕ ਹੈ। ਸ਼ੁੱਧ ਵਾਕ ਦੱਸੋ। ਕਹਿੰਦੇ ਚਾਰ ਆਪਸ਼ਨਾਂ ਨੇ, ਕਹਿੰਦੇ ਅਸੀਂ ਸਭ ਕੁਝ ਜਾਣੂ ਹਾਂ, ਅਸੀਂ ਸਾਰਾ ਕੁਝ, ਅਸੀਂ ਜਾਣਦੇ ਹਾਂ ਸਭ ਕੁਝ, ਅਸੀਂ ਸਭ ਕੁਝ ਜਾਣਦੇ ਹਾਂ, ਅਸੀਂ ਜਾਣਦੇ ਹਾਂ ਸਭ ਕੁਝ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚ ਇੱਕ ਆਨਸਰ ਚੂਜ਼ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ? ਹਾਂ, ਕਰੋ ਬਈ ਆਨਸਰ। ਆ ਤਾਂ ਕੁਛ ਨਹੀਂ ਸੌਖੇ ਨੇ, ਫਿਰ ਆਨਸਰ ਸਿੱਟੀ ਜਾਓ ਜਲਦੀ ਜਲਦੀ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 3, ਅਸੀਂ ਸਭ ਕੁਝ ਜਾਣਦੇ ਹਾਂ, ਠੀਕ ਹੈ ਬਈ। 12 ਨੰਬਰ, ਸ਼ੁੱਧ ਸ਼ਬਦ ਚੂਜ਼ ਕਰਨਾ ਆਪਾਂ ਨੇ, ਨਿੰਮਾ, ਨੌਵਾਂ, ਨੌਵਾਂ ਜਾਂ ਨੌ। ਕਰੋ ਬਈ ਆਨਸਰ।
12 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ, ਆਨਸਰ ਕਰਦੇ ਹਾਂ। ਸੋ ਜਿਹਨਾਂ ਨੇ ਵੀ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰ ਦਿਆ ਕਰੋ। ਆ ਤਾਂ 6 ਜਣੇ ਸ਼ੋਅ ਹੋ ਰਹੇ ਨੇ ਮੇਰੇ ਕੋਲੇ, ਹਨਾ? ਐਂ ਜੀ ਕਰਦਾ ਵੀ ਕਲਾਸ ਇੱਥੇ ਬੰਦ ਕਰ ਦਈਏ, ਕਿਉਂਕਿ ਡੇਲੀ ਦਾ ਇਹੀ ਕੰਮ ਹੈ। 10 ਸਟੂਡੈਂਟ ਹੋ ਗਏ, ਕਦੇ 4 ਹੋ ਗਏ, ਕਦੇ 5 ਹੋ ਗਏ, ਹਨਾ? ਚਲੋ, ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2। ਜਰਾ ਕੁ, ਥੋੜਾ, 3 ਕਿਲੋ ਵਿਸ਼ੇਸ਼ਣ ਕਿਹੜੀ ਕਿਸਮ ਦੇ ਹਨ? ਜਰਾ ਕੁ, ਥੋੜਾ, 3 ਕਿਲੋ ਵਿਸ਼ੇਸ਼ਣ ਕਿਹੜੀ ਕਿਸਮ ਦੇ ਨੇ? ਨਿਸ਼ਚੈਵਾਚਕ, ਪੜਨਾਮੀ, ਪਰਿਮਾਣਵਾਚਕ ਜਾਂ ਕੋਈ ਵੀ ਨਹੀਂ? ਕਰੋ ਬਈ ਆਨਸਰ। ਕੁਐਸਚਨ ਆ ਚੁੱਕਿਆ ਬਈ ਆਪਣੇ ਅੱਗੇ 13 ਨੰਬਰ। 13 ਨੰਬਰ ਦਾ ਆਨਸਰ ਕਰੋ ਬਈ, ਕੀ ਬਣੇਗਾ? ਹਾਂ, ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਠੀਕ ਹੈ, ਪਰਿਮਾਣਵਾਚਕ। ਕਹਿੰਦੇ ਜੋ, ਜਿਹੜਾ, ਜਿਸ ਪੜਨਾਮ ਦੀ ਕਿਸਮ ਹੈ। ਜੋ, ਉਹ, ਜਿਹੜਾ, ਜਿਹੜੇ ਪੜਨਾਮ ਦੀ ਕਿਸਮ ਨੇ ਉਹਦੇ ਬਾਰੇ ਦੱਸਣਾ। ਆਪਣੇ ਸੰਬੰਧਕ ਵਾਚਕ ਆਉਣਗੇ ਇਹ, ਨਿੱਜਵਾਚਕ, ਪ੍ਰਸ਼ਨਵਾਚਕ ਜਾਂ ਨਿਸ਼ਚੈਵਾਚਕ? ਕਰੋ ਬਈ ਆਨਸਰ। 14 ਨੰਬਰ ਤੇ ਪਹੁੰਚ ਚੁੱਕੇ ਹਾਂ ਆਪਾਂ, 14 ਦਾ ਆਨਸਰ ਕਰਦੇ ਜਾਓ ਬਈ, ਕੀ ਬਣੇਗਾ? ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਸੰਬੰਧਵਾਚਕ, ਠੀਕ ਹੈ, ਜੋ, ਜਿਹੜਾ, ਠੀਕ ਹੈ। ਦਰਜੀ ਕਹਿੰਦੇ ਕੱਪੜੇ ਸੋਹਣੇ ਸਿਉਂਦਾ ਗਾ, ਇਸ ਵਿੱਚ ਕਿਰਿਆ ਵਿਸ਼ੇਸ਼ਣ ਕਿਹੜਾ ਗਾ? ਦਰਜੀ ਹੈ ਜਿਹੜਾ ਕੱਪੜੇ ਉਹ ਸੋਹਣੇ ਬਣਾਉਂਦਾ, ਸਿਉਂਦਾ ਗਾ ਕੱਪੜੇ ਆ, ਕੱਪੜੇ ਸੋਹਣੇ ਜਾਂ ਇਕੱਲੇ ਸੋਹਣੇ? ਕਿਰਿਆ ਵਿਸ਼ੇਸ਼ਣ ਚੂਜ਼ ਕਰਨਾ ਹੈ। ਕਿਰਿਆ ਵਿਸ਼ੇਸ਼ਣ, ਇੱਕ ਹੁੰਦਾ ਇਕੱਲਾ ਕਿਰਿਆ, ਇੱਕ ਹੁੰਦਾ ਵਿਸ਼ੇਸ਼ਣ। ਕਿਰਿਆ ਦਾ ਮਤਲਬ ਹੁੰਦਾ ਜਦੋਂ ਆਪਾਂ ਕੋਈ ਕੰਮ ਕਰ ਰਹੇ ਹਾਂ, ਉਹ ਕੰਮ ਨੂੰ ਦਰਸਾਉਂਦਾ ਹੈ ਵੀ ਕਦੋਂ ਹੋਇਆ, ਕਿਹੜੇ ਟਾਈਮ ਤੇ ਹੋਇਆ, ਠੀਕ ਹੈ। ਕਿਰਿਆ ਵਿਸ਼ੇਸ਼ਣ ਕੀ ਚੀਜ਼ ਹੁੰਦੀ ਹੈ? ਉਹ ਕਿਰਿਆ ਦੇ ਵਿੱਚੋਂ ਹੀ ਇੱਕ ਖਾਸ ਵਿਸ਼ੇਸ਼ਤਾ ਲੱਭ ਕੇ ਲੈ ਕੇ ਆਉਂਦਾ, ਠੀਕ ਹੈ। ਉਹ ਕਿਹੜੀ ਬਣੂ ਤੁਹਾਡੀ? ਸੋਹਣਾ। ਵੀ ਦਰਜੀ ਕੱਪੜੇ ਤਾਂ ਬਣਾਉਂਦਾ ਇਹ ਕਿਰਿਆ, ਪਰ ਸੋਹਣੇ ਬਣਾਉਂਦਾ ਇਹ ਉਹਦੀ ਖਾਸ ਵਿਸ਼ੇਸ਼ਤਾ ਹੈ, ਠੀਕ ਹੈ ਬਈ। ਹਾਂ, ਵਸਤੂਵਾਚਕ ਨਾਮ ਚੁਣੋ। ਵਸਤੂਵਾਚਕ: ਸੋਨਾ, ਚਾਂਦੀ, ਕੱਪੜਾ, ਰਾਣੀ, ਕੱਪੜਾ, ਫੌਜ, ਸਵਾ, ਚਾਂਦੀ, ਸੋਨਾ, ਦੁੱਖ, ਚਾਂਦੀ ਜਾਂ ਕੱਪੜਾ। ਕਰੋ ਬਈ ਆਨਸਰ। ਹਾਂ, ਕੀ ਆਨਸਰ ਬਣੇਗਾ ਬਈ? 16 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ ਬਈ ਆਪਾਂ। ਵਸਤੂਵਾਚਕ ਨਾਮ ਚੂਜ਼ ਕਰਨਾ ਇੱਥੇ, ਵਸਤੂਵਾਚਕ ਦਾ ਕੀ ਆਊਗਾ? ਗੁਰਪਿਆਰ ਧਾਰੀਵਾਲ ਕਹਿੰਦੇ ਲੇਟ ਵਿਸ਼ ਕਰ ਰਹੇ ਹਾਂ ਅਸੀਂ, ਹੈਪੀ ਬਰਥਡੇ। ਕੋਈ ਗੱਲ ਨਹੀਂ ਰਾਜੀ, thank you. ਕੱਲ੍ਹ ਸੀ ਬਰਥਡੇ ਤਾਂ, ਹਨਾ। ਚਲੋ, ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 1, ਸੋਨਾ, ਚਾਂਦੀ ਅਤੇ ਕੱਪੜਾ, ਠੀਕ ਹੈ। ਇਹ ਵਸਤੂਵਾਚਕ ਆਊਗਾ, ਠੀਕ ਹੈ ਬਈ। ਹਾਂ, ਇਹਦੇ ਵਿੱਚ ਭਾਈ ਰਾਣੀ ਆ ਗਿਆ, ਇਹ ਬਈ ਉਹ ਹੋ ਗਈ, ਬੰਦਿਆਂ ਦੇ ਵਿੱਚ ਆ ਗਿਆ, ਸੰਜੀਵ ਦੇ ਵਿੱਚ ਆ ਗਿਆ ਜੀ ਜਾਨ ਆ, ਹਨਾ। ਸਵਾ, ਇਹ ਵੀ ਸੰਜੀਵ ਦੇ ਵਿੱਚ ਆ ਗਿਆ। ਇਹਦੇ ਵਿੱਚ ਦੁੱਖ, ਇਹ ਭਾਵਨਾਤਮਕ ਆ ਗਿਆ, ਠੀਕ ਹੈ। ਇਹ ਜਿਹੜੇ ਤਿੰਨੇ ਚੀਜ਼ਾਂ ਨੇ ਕੀ ਕਾਹਦੇ ਵਿੱਚ ਆ ਗਈਆਂ? ਆਪਣੀਆਂ ਵਸਤੂ ਦੇ ਵਿੱਚ ਆ ਗਈਆਂ। ਸਾਰੇ ਦੇਸ਼ ਵਾਸੀਆਂ ਨੂੰ ਕਹਿੰਦੇ ਆਪਸ ਦੇ ਵਿੱਚ ਜੋੜਦੀ ਹੈ ਅੰਤਰਰਾਸ਼ਟਰੀ ਭਾਸ਼ਾ, ਰਾਸ਼ਟਰੀ ਭਾਸ਼ਾ, ਟਕਸਾਲੀ ਭਾਸ਼ਾ ਜਾਂ ਮਾਤ ਭਾਸ਼ਾ। ਉਹ ਭਾਸ਼ਾ ਜਿਹੜੀ ਸਾਰੇ ਦੇਸ਼ ਵਾਸੀਆਂ ਨੂੰ ਆਪਸ ਦੇ ਵਿੱਚ ਜੋੜ ਕੇ ਰੱਖਦੀ ਹੈ, ਉਸ ਨੂੰ ਕਿਹੜੀ ਭਾਸ਼ਾ ਦਾ ਦਰਜਾ ਦਿੱਤਾ ਜਾਂਦਾ ਹੈ? ਕਰੋ ਬਈ ਆਨਸਰ।
ਆਪਾਂ ਪਹੁੰਚ ਚੁੱਕੇ ਹਾਂ 17 ਨੰਬਰ ਕੁਐਸਚਨ ਤੇ। 17 ਨੰਬਰ ਕੁਐਸਚਨ ਦਾ ਆਨਸਰ ਕਰੋ ਬਈ, ਕੀ ਬਣੇਗਾ? ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਰਾਸ਼ਟਰੀ ਭਾਸ਼ਾ। ਠੀਕ ਹੈ ਬਈ। ਜੰਮੂ ਉਧਮਪੁਰ ਇਲਾਕੇ ਵਿੱਚ ਬੋਲੀ ਜਾਣ ਵਾਲੀ ਪੰਜਾਬੀ ਦੀ ਉਪਭਾਸ਼ਾ ਕਿਹੜੀ ਹੈ? ਜੇਕਰ ਆਪਾਂ ਗੱਲ ਕਰੀਏ ਜੰਮੂ ਉਧਮਪੁਰ ਦੇ ਇਲਾਕੇ ਦੇ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ ਉਪਭਾਸ਼ਾ? ਪੋਠੋਹਾਰੀ, ਪਟਿਆਲੀ, ਮਲਵਈ ਜਾਂ ਡੋਗਰੀ? ਕਰੋ ਬਈ ਆਨਸਰ, ਆਨਸਰ ਕਰੋ ਬਈ ਤੁਸੀਂ। 18 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ। 18 ਨੰਬਰ ਦਾ ਆਨਸਰ ਕਰਦੇ ਜਾਓ ਵੀ ਕੀ ਬਣੇਗਾ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਹਾਂ, ਪਹਾੜੀ ਏਰੀਏ ਦੀ ਗੱਲ ਹੋ ਰਹੀ ਹੈ ਨਾ, ਇਧਰਲੇ ਏਰੀਏ ਦੀ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਡੋਗਰੀ। ਠੀਕ ਹੈ ਬਈ। ਅੱਜ ਆਨਸਰ ਕਿਉਂ ਨਹੀਂ ਕਰ ਰਹੇ ਬਈ? ਕਿ ਕਿੱਧਰ ਗਏ ਸਟੂਡੈਂਟ ਅੱਜ? ਅੱਜ ਸਟੂਡੈਂਟ ਕਿੱਧਰ ਗਏ? 20-25 ਜੇ ਸਟੂਡੈਂਟ ਸੀ ਕੱਲ੍ਹ ਆਪਣੇ, 30 ਤੱਕ ਪਹੁੰਚ ਚੁੱਕੇ ਸੀਗੇ। ਅੱਜ ਕਿੱਧਰ ਗਏ? ਅੱਜ 10 ਵੀ ਨਹੀਂ ਪੂਰੇ। ਕਹਿੰਦੇ ਜਿਨ੍ਹਾਂ ਨਿਯਮਾਂ ਦੁਆਰਾ ਕਿਸੇ ਭਾਸ਼ਾ ਦਾ ਸਹੀ ਗਿਆਨ ਪ੍ਰਾਪਤ ਹੁੰਦਾ, ਉਹਨੂੰ ਕੀ ਕਹਿੰਦੇ ਨੇ? ਬੋਲੀ, ਲਿਖਤੀ ਬੋਲੀ, ਵਿਆਕਰਨ ਜਾਂ ਵਰਣਬੋਧ? ਉਹ ਨਿਯਮ ਜਿਨ੍ਹਾਂ ਰਾਹੀਂ ਭਾਸ਼ਾ ਦਾ ਸਹੀ ਗਿਆਨ ਮਿਲੇ ਆਪਾਂ ਨੂੰ। ਠੀਕ ਹੈ ਬਈ। ਹੁਣ ਆਪਾਂ ਕੀ ਕਰ ਰਹੇ ਹਾਂ? ਜੇ ਮੈਂ ਤੁਹਾਨੂੰ ਇੱਕ ਕੁਐਸਚਨ ਪਾ ਦਾਂ ਵੀ ਸਹੀ ਤਰਤੀਬ ਦੱਸੋ ਭਾਈ, ਹਨਾ, ਵਿਸ਼ਰਾਮ ਚਿੰਨ੍ਹ ਸਹੀ ਲਗਾਓ, ਕੌਮੇ ਸਹੀ ਲਗਾਓ, ਉਹ ਹਰ ਇੱਕ ਚੀਜ਼ ਕਿਹਦੇ ਵਿੱਚ ਆ ਜਾਊਗੀ? ਵਿਆਕਰਨ ਦੇ ਵਿੱਚ ਆ ਜਾਊਗੀ ਉਹ। ਠੀਕ ਹੈ। ਜਿਨ੍ਹਾਂ ਸ਼ਬਦਾਂ ਦਾ ਕਹਿੰਦੇ ਕੋਈ ਨਾ ਕੋਈ ਅਰਥ ਹੋਵੇ, ਉਹਨੂੰ ਕੀ ਕਹਿੰਦੇ ਹਨ? ਨਿਰਾਰਥਕ, ਸਾਰਥਕ, ਬਹੁ ਅਰਥਕ ਜਾਂ ਕੋਈ ਨਹੀਂ? ਕੋਈ ਨਾ ਕੋਈ ਅਰਥ ਨਿਕਲਦਾ ਹੀ ਹੋਵੇ ਸ਼ਬਦਾਂ ਦਾ, ਉਹਨਾਂ ਨੂੰ ਕੀ ਬੋਲਦੇ ਨੇ ਬਈ? ਸਾਰਥਕ ਸ਼ਬਦ। ਠੀਕ ਹੈ। ਹਾਂ, ਸ਼ੁੱਧ ਦੱਸੋ, ਸ਼ੁੱਧ ਕਿਹੜਾ ਹੋਊਗਾ ਬਈ? ਇੱਕ ਦਿਨ ਪਹਿਲਾਂ ਵੀ ਕੀਤਾ ਸੀ ਆਪਾਂ ਕੁਐਸਚਨ, ਇਹਦੇ ਉੱਪਰ ਕਾਫੀ ਡਾਊਟ ਹੋਇਆ ਸੀ ਆਪਾਂ ਨੂੰ ਵੀ ਆਹ ਸਹੀ ਹੈ ਭਾਈ, ਆਹ ਸਹੀ ਹੈ। ਉਹ ਅੱਜ ਮੈਂ ਪਾਤਾ ਚੱਕ ਕੇ। ਠੀਕ ਹੈ, ਕਰੋ ਬਈ ਆਨਸਰ। 21 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। 21 ਨੰਬਰ ਦਾ ਆਨਸਰ ਕਰੋ ਬਈ, ਕੀ ਬਣੇਗਾ? ਸ਼ੁੱਕਰਵਾਰ ਦੇ ਸਹੀ ਸਪੈਲਿੰਗ ਕੀ ਹੋਣਗੇ ਪੰਜਾਬੀ ਦੇ ਵਿੱਚ? ਸ਼ੁੱਕਰਵਾਰ, ਹਾਂ, ਜਿਹਨੂੰ ਆਪਾਂ ਕੀ ਬੋਲਦੇ ਆ? ਜੁਮਾ, ਹਨਾ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ 2, ਸ਼ੁੱਕਰਵਾਰ। ਠੀਕ ਹੈ ਬਈ। ਪੰਜਾਬੀ ਭੋਜਨ ਦੱਸੋ ਕਿਹੜੇ ਕਿਹੜੇ ਨੇ? ਮਿੱਸੀ ਰੋਟੀ, ਚੂਰੀ, ਬਰਗਰ, ਸਰੋਂ ਦਾ ਸਾਗ, ਪੀਜ਼ਾ, ਬਰਗਰ, ਚੂਰੀ, ਨੂਡਲਸ, ਖੀਰ, ਸਰੋਂ ਦਾ ਸਾਗ, ਲੱਸੀ ਜਾਂ ਸੱਤੂ। ਪੰਜਾਬੀ ਭੋਜਨ ਦੀ ਗੱਲ ਕਰ ਰਹੇ ਆਪਾਂ। ਕਰੋ ਬਈ ਆਨਸਰ। ਮੈਨੂੰ ਲੱਗਦਾ ਬੱਚਿਆਂ ਨੂੰ ਜਿਹੜੀ ਪੰਜਾਬੀ ਉਹ ਕੁਝ ਜ਼ਿਆਦਾ ਹੀ ਆਉਣ ਲੱਗ ਗਈ ਭਾਈ, ਤਾਂ ਕਰਕੇ ਜਿਹੜੀ ਕਲਾਸ ਨੂੰ ਇਗਨੋਰ ਕਰਨ ਲੱਗ ਗਏ, ਹੈ ਨਾ। ਚਲੋ, ਕਿੰਨੀਆਂ ਕਲਾਸਾਂ ਹੋ ਚੁੱਕੀਆਂ ਨੇ, ਆਪਾਂ ਵੀ ਫਿਰ ਥੋੜ੍ਹੇ ਦਿਨ ਰੈਸਟ ਕਰ ਲੈਂਦੇ ਵਿੱਚ ਦੀ, ਹੈ ਨਾ। ਜਿਵੇਂ ਪਹਿਲਾਂ ਕੀਤੀ ਸੀ ਆਪਾਂ ਨੇ, 15-20 ਦਿਨ ਰੈਸਟ ਹੋ ਗਈ ਸੀ ਆਪਣੀ। ਕਲਾਸਾਂ ਤੁਸੀਂ ਦੇਖਣੀਆਂ ਨਾ ਤੁਸੀਂ ਸ਼ੇਅਰ ਕਰਨੀਆਂ ਨੇ ਅੱਗੇ।
ਚਲੋ ਸੋਚਦੇ ਹਾਂ ਕੀ ਬਣਦਾ। ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 4, ਠੀਕ ਹੈ। ਅੰਮ੍ਰਿਤਸਰ ਸ਼ਹਿਰ ਕਹਿੰਦੇ ਕਿਸ ਨੇ ਵਸਾਇਆ ਸੀ? ਸ਼ਾਹਜਹਾਨ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਰਾਮਦਾਸ ਜੀ ਨੇ, ਮੀਆਂ ਮੀਰ ਨੇ। ਗੱਲ ਕਰਦੇ ਆਪਾਂ ਅੰਮ੍ਰਿਤਸਰ ਸ਼ਹਿਰ ਦੀ, ਇਹ ਕਿੰਨਾ ਦੇ ਦੁਆਰਾ ਵਸਾਇਆ ਗਿਆ ਸੀ? ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਬਈ। 23 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। ਸਾਰੀ ਕਲਾਸ the and ਹੋਣ ਨੂੰ ਆ ਗਿਆ, ਪਰ ਅੱਜ ਸਟੂਡੈਂਟ ਨਹੀਂ ਜੁੜੇ, ਹਨਾ। ਇਹਦਾ ਰਾਈਟ ਆਨਸਰ ਬਣੂ ਤੁਹਾਡਾ 3, ਗੁਰੂ ਰਾਮਦਾਸ ਜੀ। ਕੰਨਾਂ ਦੇ ਗਹਿਣੇ ਕਹਿੰਦੇ ਕਿਹੜੇ ਕਿਹੜੇ ਹਨ? ਕੰਨਾਂ ਦੇ ਗਹਿਣੇ ਕਾਂਟੇ, ਮਛਲੀ, ਫੁੱਲ, ਲੋਟਣ, ਰੇਖ, ਮੁਰਕੀਆਂ, ਕਾਂਟੇ, ਸੱਗੀ, ਲੋਟਣ ਜਾਂ ਕਾਂਟੇ, ਲੋਟਣ ਜਾਂ ਮੁਰਕੀਆਂ। ਇਹਦਾ ਰਾਈਟ ਆਨਸਰ ਬਣੂ ਤੁਹਾਡਾ 4, ਠੀਕ ਹੈ ਵੀ। ਹਾਂ, ਕਾਂਟੇ, ਲੋਟਣ ਜਾਂ ਮੁਰਕੀਆਂ। ਸਹੀ ਸ਼ਬਦ ਦੱਸੋ। ਸੱਭਿਆਚਾਰ ਕਹਿੰਦੇ ਸਰਵ ਵਿਆਪਕ ਵਰਤਾਰਾ ਹੋਊਗਾ, ਸੱਭਿਆਚਾਰਕ ਵਿਅਕਤੀਗਤ ਸੰਪਤੀ ਨਹੀਂ ਹੁੰਦੀ, ਸੱਭਿਆਚਾਰ ਗ੍ਰਹਿਣ ਕੀਤਾ ਜਾਂਦਾ, ਸਾਰੇ ਆਊਗਾ। ਸਹੀ ਦੱਸੋ ਬਈ, ਸਹੀ ਦੱਸੋ। 25 ਨੰਬਰ, ਇਹਦਾ ਰਾਈਟ ਆਨਸਰ ਬਣੂ ਤੁਹਾਡਾ ਡੀ, ਠੀਕ ਹੈ ਬਈ। ਸਾਰੇ ਹੀ ਆਜੂ ਇਹਦੇ ਵਿੱਚ। ਸੱਭਿਆਚਾਰ ਇੱਕ ਸਰਵ ਵਿਆਪਕ ਵਰਤਾਰਾ ਵੀ ਹੋ ਜਾਊਗਾ, ਵਿਅਕਤੀਗਤ ਸੰਪਤੀ ਨਹੀਂ ਹੁੰਦੀ, ਇਹ ਕਿਸੇ ਇੱਕ ਕੋਲੇ ਨਹੀਂ ਹੁੰਦਾ ਨਾ, ਗ੍ਰਹਿਣ ਕੀਤਾ ਜਾਂਦਾ। ਜਾਂ ਕਹਿੰਦੇ ਵਿਸਾਖੀ ਦਾ ਤਿਉਹਾਰ ਸੰਬੰਧਿਤ ਹੈ। ਵਿਸਾਖੀ ਦਾ ਤਿਉਹਾਰ ਕਿਹਦੇ ਨਾਲ ਸੰਬੰਧਿਤ ਹੈ? ਕਣਕ ਦੀ ਫਸਲ ਨਾਲ, ਝੋਨੇ ਦੀ ਨਾਲ, ਸ਼ਨੀ ਦੇਵਤਾ ਨਾਲ ਜਾਂ ਸੂਰਜ ਦੇਵਤਾ ਨਾਲ? ਲਾਸਟ ਕੁਐਸਚਨ ਆ ਬਈ ਅੱਜ ਦਾ। ਹਾਂ, ਫਸਟ ਕਣਕ ਦੀ ਫਸਲ ਨਾਲ, ਠੀਕ ਹੈ ਬਈ। ਸੋ ਇਹ ਸੀ ਤੁਹਾਡੀ ਕਲਾਸ, ਜਿਹਨਾਂ ਨੂੰ ਲਾਈਕ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਉਣਾ। ਅੱਜ ਵੈਸੇ ਕੋਈ ਕਲਾਸ ਕਰਨਾ ਇੰਨਾ ਕੋਈ ਜ਼ਿਆਦਾ ਉਹ ਨਹੀਂ ਹੋਇਆ ਕਿਉਂਕਿ ਸਟੂਡੈਂਟ ਹੀ ਨਹੀਂ ਜੁੜੇ, ਸਿਰਫ 10 ਜਾਣੇ ਸੀ ਨਾ। ਚਲੋ ਕੋਈ ਗੱਲ ਨਹੀਂ ਬਈ, ਜਿਨ੍ਹਾਂ ਨੇ ਗਰੁੱਪਾਂ ਦੇ ਵਿੱਚ ਜੁੜਨਾ ਜੁੜ ਸਕਦੇ ਨੇ, ਜਿਨ੍ਹਾਂ ਨੇ ਕੋਰਸ ਲੈ ਸਕਦੇ ਨੇ, ਠੀਕ ਹੈ ਬਈ। ਸੋ ਧੰਨਵਾਦ।